ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬਣਾ ਰਹੇ ਹਾਂ ਆਪਾਂ ਸਬਜ਼ੀ ਜੀ। ਸ਼ਾਮ ਦਾ ਟਾਈਮ ਆ। ਇੱਕ ਬਣਾਵਾਂਗੇ ਆਪਾਂ ਧੋਵੀਂ ਮੂੰਗੀ ਮਸਰੀ ਦੀ ਸਬਜ਼ੀ, ਇੱਕ ਬਣਾਵਾਂਗੇ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਤੇ ਇਹ ਦੁੱਧ ਤੌੜੀ ਵਾਲਾ ਆਪਣਾ ਗਰਮ ਹੋ ਗਿਆ, ਆਪਾਂ ਸਾਈਡ ਤੇ ਰੱਖਤਾ। ਮੈਂ ਕੜਾਹੀਆਂ ਸਾਫ਼ ਕਰ ਰਹੀ ਹਾਂ ਸਬਜ਼ੀ ਬਣਾਉਣ ਵਾਸਤੇ। ਲਓ ਜੀ, ਹੁਣ ਆਪਾਂ ਬਣਾਵਾਂਗੇ ਸਬਜ਼ੀ। ਮੈਂ ਆਪਣੀ ਸਬਜ਼ੀ ਬਣਾਉ ਬਗੈਰ ਤੜਕੇ ਤੋਂ, ਤੇ ਦੂਜੀ ਨੂੰ ਆਪਾਂ ਤੜਕਾ ਲਾ ਕੇ ਬਣਾਵਾਂਗੇ। ਇਹ ਹੈ ਮੇਰੀ ਸ਼ਾਮ ਦੀ ਰੂਟੀਨ। ਇਹ ਕੱਲ੍ਹ ਦੀ ਵੀਡੀਓ ਬਣਾਈ ਹੋਈ ਹੈ ਸ਼ਾਮ ਦੀ ਮੇਰੀ, ਅੱਜ ਪਾ ਰਹੇ ਹਾਂ ਆਪਾਂ। ਆਪਾਂ ਆਪਾਂ ਮੂੰਗੀ ਮਸਰੀ ਨੂੰ ਚੰਗੀ ਤਰ੍ਹਾਂ ਹੱਥ ਨਾਲ ਸਾਫ਼ ਕਰ ਲਿਆ। ਪਾਣੀ ਕੱਢ ਦਿਆਂਗੇ ਦੋ ਚਾਰ ਇਹਦੇ, ਜਿਹੜੀ ਸਰਫ ਜਿਹੀ ਹੁੰਦੀ ਉਹ ਨਿਕਲ ਜਾਂਦੀ ਹੈ, ਨਹੀਂ ਫਿਰ ਝੱਗ ਜਿਹੀ ਉੱਤੇ ਆਈ ਜਾਂਦੀ ਹੈ। ਕਈ ਪਾਣੀ ਕੱਢ ਤੇ ਮੈਂ। ਹੁਣ ਮੈਂ ਪਾਣੀ ਦੇ ਵਿੱਚ ਪਾਤੀ ਧੋਈ ਮੂੰਗੀ ਮਸਰੀ। ਚਲੋ ਜੀ, ਇਹ ਗੈਸ ਚੱਲਦਾ ਤੀ, ਮੈਂ ਹੁਣ ਦੂਜੇ ਗੈਸ ਤੇ ਕੜਾਹੀ ਧਰਦੀ ਹਾਂ ਸਬਜ਼ੀ ਬਣਾਉਣ ਵਾਸਤੇ ਆਲੂ ਪਕੌੜਿਆਂ ਦੀ। ਇੱਕ ਤਾਂ ਨਾ ਸਾਡੇ ਕੁੱਤੇ ਸਿਰ ਖਾਂਦੇ ਆ, ਬਹੁਤ ਜ਼ਿਆਦਾ ਦਿਮਾਗ ਖਾਂਦੇ ਆ, ਬਹੁਤ ਭੌਂਕਦੇ। ਲੂਣਦਾਨੀ ਆਪਾਂ ਕੱਢ ਲਈ ਬਾਹਰ। ਜਿਹੜਾ ਸਮਾਨ ਘਟਦਾ ਵੱਧਦਾ ਉਹ ਵੀ ਅੱਜ ਮੈਂ ਲੂਣਦਾਨੀ ਵਿੱਚ ਪਾਉਂਗੀ, ਮੁੱਕਿਆ ਹੋਇਆ ਸਮਾਨ ਆ ਜਿਹੜਾ।
ਅਤੇ ਮੈਂ ਆਪਣੀ ਸਬਜ਼ੀ ਵਿੱਚ ਨਮਕ, ਮਿਰਚ, ਹਲਦੀ ਲੋੜ ਅਨੁਸਾਰ ਪਾ ਤਾ। ਥੋੜ੍ਹਾ ਥੋੜ੍ਹਾ ਕੰਮ ਨਾਲ ਹੁੰਦੀ ਨਿਬੜ ਜਾਂਦਾ ਫਿਰ। ਦੇਸੀ ਘਿਓ ਪਾ ਦੂੰ ਮੈਂ ਥੋੜ੍ਹਾ ਜਿਹਾ ਵਿੱਚ ਆਪਣੀ ਦਾਲ ਦੇ। ਅਤੇ ਪੱਖੀ ਚਲਾ ਤੀ ਮੈਂ ਹਵਾ ਵਾਸਤੇ। ਹੁਣ ਆਪਾਂ ਕੜਾਹੀ 'ਚ ਤੇਲ ਪਾ ਤਾ ਦੂਜੀ ਸਬਜ਼ੀ ਬਣਾਉਣ ਵਾਸਤੇ। ਜਦੋਂ ਇੱਕ ਵਾਰ ਰਸੋਈ 'ਚ ਵਗ ਜਾਓ, ਚਲੋ ਸਾਰੇ ਕੰਮ ਹੋ ਜਾਂਦੇ ਇਕੱਠੇ ਹੀ। ਆਹ ਨਮਕ ਪਿਆ ਸੀ ਪਾਉਣ ਵਾਲਾ ਲੂਣਦਾਨੀ ਵਿੱਚ, ਮੈਂ ਉਹ ਪਾ ਤਾ। ਅਤੇ ਇਹ ਜੀਰਾ ਪਾਉਣ ਵਾਲਾ ਪਿਆ ਸੀ, ਉਹ ਵੀ ਮੈਂ ਪਾਉਣੀ ਆ। ਮੈਨੂੰ ਐਂ ਲੱਗਿਆ ਵੀ ਕਿਤੇ ਜਮੈਣ ਨਾ ਮੈਂ ਵੀ ਜੀਰੇ ਵਿੱਚ ਪਾ ਦਿਆਂ। ਇਸ ਤਰ੍ਹਾਂ ਸਬਜ਼ੀ ਧਰਦੇ ਨਾਲ ਨਾਲ ਕੰਮ ਹੋਈ ਜਾਂਦੇ ਮੇਰੇ ਨਿੱਕੇ ਮੋਟੇ। ਅਤੇ ਪਿਆਜ਼ ਕੁਛ ਮੈਂ ਇਹਦੇ ਵਿੱਚ ਸਿੱਟ ਤੇ ਆਈ, ਕੁਛ ਦੂਜੀ ਸਬਜ਼ੀ ਵਿੱਚ ਪਾ ਤੇ ਤੜਕਾ ਲਾਉਣ ਵਾਸਤੇ। ਅਤੇ ਨਾਲ ਹੁੰਦੇ ਜਿਹੜੇ ਮੇਰੇ ਕੰਮ ਕਾਊਂਟਰ ਆਏ ਨੇ, ਮੈਂ ਉਹ ਕਰੀ ਜਾਂਦੀ ਹਾਂ। ਅਤੇ ਇਹ ਪਕੌੜੇ ਇੱਕ ਪੈਕਟ ਮੈਨੂੰ ਥੋੜ੍ਹਾ ਲੱਗਿਆ, ਦੋ ਪੈਕਟ ਆਪਾਂ ਪਾਵਾਂਗੇ ਪਕੌੜਿਆਂ ਦੇ। ਮੇਰੇ ਬੇਟੇ ਨੂੰ ਪਕੌੜੇ ਬਹੁਤ ਵਧੀਆ ਲੱਗਦੇ ਆ, ਇਸ ਕਰਕੇ ਅਸੀਂ ਪਕੌੜੇ ਜ਼ਿਆਦਾ ਪਾਉਣੇ। ਚਲੋ ਐਂ ਹੁੰਦਾ ਬੱਚੇ ਖੁਸ਼ ਹੋ ਕੇ ਖਾ ਲੈਣ। ਬੱਚਿਆਂ ਦੇ ਖਾਤਰ ਹੀ ਬਣਾਉਣੇ ਆਪਾਂ ਚੀਜ਼ਾਂ, ਜਦੋਂ ਬੱਚੇ ਨੇ ਨਾ ਖੁਸ਼ ਹੋ ਕੇ ਖਾਧੀ, ਫਿਰ ਬਣਾਉਣ ਦਾ ਵੀ ਕੀ ਫਾਇਦਾ। ਮੈਨੂੰ ਇੱਕ ਪੈਕਟ ਥੋੜ੍ਹਾ ਲੱਗਿਆ ਅਤੇ ਮੈਂ ਇੱਕ ਪੈਕਟ ਹੋਰ ਪਾ ਲਿਆ। ਲਓ ਜੀ, ਆਪਾਂ ਪਕੌੜੇ ਪਾ ਤੇ, ਭਿਉਂਤੇ ਨਹੀਂ ਅੱਜ ਪਕੌੜੇ, ਮੈਂ ਇਸ ਤਰ੍ਹਾਂ ਹੀ ਪਾ ਤੇ। ਹੁਣ ਆਪਾਂ ਪਾਣੀ ਪਾਤਾ, ਪਾਣੀ ਪਾਤਾ ਵਿੱਚ।
ਤੇ ਬੀਬੀ ਕੁੱਕੜਾਂ ਨੂੰ ਅੰਦਰ ਕਰ ਰਹੀ ਹੈ। ਲਓ ਜੀ, ਅੱਜ ਮੇਰੀ ਸਿਹਤ ਰਾਤ ਦੀ ਕੁਛ ਖਰਾਬ ਆ ਗਈ ਤੇ ਮੈਂ ਈ ਸੀ ਜੀ ਕਰਵਾ ਕੇ ਲਿਆਉਣੀ ਆ ਜਾ ਕੇ। ਤੇ ਮੇਰੇ ਸਿਰ ਨੂੰ ਪਤਾ ਨਹੀਂ ਕਿਉਂ ਤੌਣੀਆਂ ਜਿਹੀਆਂ ਆਈ ਜਾਂਦੀਆਂ ਨੇ। ਚਲੋ ਜੀ, ਆਪਾਂ ਈ ਸੀ ਜੀ ਕਰਵਾ ਕੇ ਲਿਆਉਣੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਸਕਿੱਪ ਨਾ ਕਰਿਆ ਕਰੋ ਵੀਡੀਓ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਰਾਤ ਮੈਨੂੰ ਬਿਲਕੁਲ ਹੀ ਨੀਂਦ ਨਹੀਂ ਆਈ ਹੈਗੀ, ਇੰਨਾ ਮੇਰੇ ਸਿਰ ਭਾਰੀ ਭਾਰੀ ਹੋਇਆ ਤੇ ਤੌਣੀਆਂ ਆਉਣ ਮੈਨੂੰ, ਪਸੀਨਾ ਆਇਆ ਬਹੁਤ ਜ਼ਿਆਦਾ। ਚਲੋ ਅੱਜ ਈ ਸੀ ਜੀ ਕਰਵਾ ਕੇ ਲਿਆਉਣੇ, ਫਿਰ ਤੁਹਾਨੂੰ ਦੱਸਾਂਗੇ ਰਿਪੋਰਟ ਕਿਵੇਂ ਆਈ ਹੈ। Thank you, bye, take care ਜੀ।